ਜੈ ਸ਼੍ਰੀ ਕ੍ਰਿਸ਼ਨਾ, ਪਰਮਾਤਮਾ ਸਭ ਦਾ ਭਲਾ ਕਰੇ। ਅੱਜ ਕੱਲ੍ਹ ਬਹੁਤੀਆਂ ਲਿਹਾਜ਼ਾਂ ਨਾ ਪੁਗਾਇਆ ਕਰੋ, ਲਾਸਟ ਵਿੱਚ ਪਛਤਾਉਣ ਤੋਂ ਇਲਾਵਾ ਕੁਛ ਨਹੀਂ ਰਹਿੰਦਾ। ਜਿਹੜੇ ਲੋਕੀ ਮੂਹਰੇ ਹੋ ਹੋ ਕੇ ਸਮਾਜ ਸੇਵਾ ਲੋੜ ਤੋਂ ਜ਼ਿਆਦਾ ਕਰਦੇ ਨੇ, ਜੋ ਸੱਚੇ ਮਨ ਨਾਲ ਕਰਦੇ ਨੇ, ਉਹੀ ਜ਼ਿਆਦਾ ਦੁਖੀ ਰਹਿੰਦੇ ਨੇ। ਜਿਹੜੇ ਤਾਂ ਸਵਾਰਥੀ ਹੁੰਦੇ ਆ, ਉਹ ਤਾਂ ਇਸ ਚੀਜ਼ ਤੋਂ ਪੈਸੇ ਕਮਾਉਂਦੇ ਨੇ। ਸਾਡੇ ਵਰਗੇ ਭਲੇ ਮਾਨਸਾਂ ਨੂੰ, ਮੈਂ ਆਪਣੇ ਆਪ ਨੂੰ ਭਲਾ ਮਾਨਸ ਕਹਿਣ ਦਾ ਮੈਨੂੰ ਹੱਕ ਨਹੀਂ ਹੈਗਾ, ਪਰ ਮੈਂ ਕਹਿ ਕੇ ਦੱਸ ਰਿਹਾ ਵਾਂ, ਜਿਹੜੇ ਲੋਕਾਂ ਨੂੰ ਕਿਸੇ ਵੀ ਥਾਂ 'ਤੇ ਢੋਈ ਨਹੀਂ ਮਿਲੀ, ਜਿਨ੍ਹਾਂ ਦੀ ਮੈਂ ਮਦਦ ਕੀਤੀ, ਲਾਸਟ ਵਿੱਚ ਉਹਨਾਂ ਨੇ ਹੀ ਮੈਨੂੰ ਖਰਾਬ ਕੀਤਾ। ਮੈਂ ਬੜਾ ਵਿਚਾਰ ਕਰਕੇ, ਬਹੁਤ ਸਾਰਾ ਵਿਚਾਰ ਕਰਕੇ ਕੋਈ ਸ਼ਬਦ ਬੋਲਦਾ ਹੁੰਦਾ। ਅੱਜ ਤੁਹਾਨੂੰ ਛੋਟਾ ਜਿਹਾ ਕਿੱਸਾ ਸੁਣਾਉਂਦਾ ਵਾਂ। ਕਿਸੇ ਬੰਦੇ ਦੇ ਉੱਤੇ ਬਹੁਤ ਸਾਰੀ ਵਿਪਤਾ ਪਈ ਸੀ। ਵਿਅਕਤੀ ਵਿਸ਼ੇਸ਼ ਦਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਨਾਮ ਲੈਣਾ ਚੰਗਾ ਨਹੀਂ ਹੁੰਦਾ। ਉਸ ਬੰਦੇ ਦੀ ਮਦਦ ਕੀਤੀ, ਉਹਨੂੰ ਮਦਦ ਕੀਤੀ, ਪੈਸਿਆਂ ਦੀ ਲੋੜ ਸੀ। ਆਣ ਆਣ ਕੇ ਬੈਠਦਾ ਸੀ ਆਪਣੀ ਘਰਵਾਲੀ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ, ਬਾਬਾ ਜੀ ਮੇਰੀ ਮਦਦ ਕਰੋ, ਮੈਂ ਬੜਾ ਫਸਿਆ ਹਾਂ। ਮਦਦ ਕਰਨ ਤੋਂ ਬਾਅਦ ਮਹੀਨਾ ਮੈਨੂੰ ਟਾਲ ਮਟੋਲ ਕਰਦਾ ਰਿਹਾ, ਪਰ ਨਹੀਂ ਟਲਿਆ। ਫਿਰ ਉਸ ਤੋਂ ਬਾਅਦ ਉਹਦੀ ਮਦਦ ਕੀਤੀ ਗਈ, ਦੋ ਲੱਖ ਦੀ ਮਦਦ ਕੀਤੀ। ਆਪਣੇ ਕੋਲੋਂ ਪੈਸੇ ਨਹੀਂ ਮੈਂ ਦਿੱਤੇ, ਕਿਸੇ ਤੋਂ ਲੈ ਕੇ ਦਿੱਤੇ, ਉਹ ਵੀ ਵਿਆਜ 'ਤੇ। ਉਹ ਕਹਿੰਦਾ ਜੀ ਮੈਂ ਇਹਨਾਂ ਨੂੰ ਸਿੱਧੇ ਨਹੀਂ ਦੇਣੇ, ਮੈਂ ਜਾਣਦਾ ਨਹੀਂ, ਬਾਬਾ ਜੀ ਤੁਹਾਨੂੰ ਵਿੱਚ ਰੱਖ ਕੇ ਦੇਣੇ ਆ ਪੈਸੇ। ਜਦੋਂ ਚਲੋ ਸਾਡੀ ਜ਼ਿੰਮੇਵਾਰੀ ਪੈ ਗਈ, ਮੇਰੇ ਖਾਤੇ 'ਚ ਪੈਸੇ ਆਏ ਅਤੇ ਮੈਂ ਜਾਂ ਪੈਸੇ ਦਿੱਤੇ। ਤਿੰਨ ਚਾਰ ਮਹੀਨੇ ਬੰਦਾ ਬੜੇ ਪਿਆਰ ਨਾਲ ਬੋਲਦਾ ਰਿਹਾ, ਗੱਲ ਕਰਦਾ ਰਿਹਾ। ਬਾਅਦ 'ਚ ਹੌਲੀ ਹੌਲੀ ਮੇਰਾ ਫੋਨ ਹੀ ਬਲੋਕ ਕਰਤਾ। ਮੇਰੇ ਫੋਨ ਚੱਕਣੇ ਵੀ ਉਹਨੂੰ ਪਸੰਦ ਨਹੀਂ ਸੀ। ਪੰਜ ਛੇ ਮਹੀਨੇ ਬੜੀ ਮੁਸ਼ਕਲ ਨਾਲ ਉਹਦੇ ਤੋਂ ਵਿਆਜ ਲਿਆ। ਵਿਆਜ ਲੈ ਕੇ ਮੇਰਾ ਕੰਮ ਇਹ ਸੀ ਵੀ ਪੈਸੇ ਮੈਂ ਲਏ ਅਤੇ ਦਿੱਤੇ। ਬਾਅਦ 'ਚ ਬੰਦਾ ਉੱਨੀ ਮਹੀਨੇ ਇੰਝ ਹੀ ਕੱਢਤੇ, ਮੇਰੇ ਫੋਨ ਚੱਕਣੇ ਬੰਦ ਕਰ ਗਿਆ। ਜਦੋਂ ਮੈਂ ਉਹਦੇ ਪਿੰਡ ਗਿਆ, ਪਿੰਡ ਗਿਆ ਦੋ ਤਿੰਨ ਵਾਰ ਅਤੇ ਹਰ ਵਾਰ ਮੈਨੂੰ ਲਾਰੇ ਲਾ ਕੇ ਤੋਰ ਦਿੰਦਾ ਸੀ। ਇਸ ਦੌਰਾਨ ਮੇਰੇ ਮਾਤਾ ਜੀ ਬਿਮਾਰ ਹੋ ਗਏ। ਤੁਹਾਨੂੰ ਬਹੁਤ ਸਾਰਿਆਂ ਨੂੰ ਪਤਾ ਵੀ ਹੋਣਾ, ਛੱਬੀ ਚਾਰ ਨੂੰ ਮੇਰੇ ਮਾਤਾ ਜੀ ਪੂਰੇ ਹੋ ਗਏ। ਬਿਮਾਰ ਹੋਣ ਤੋਂ ਪਹਿਲਾਂ ਉਹ ਦੀਪ ਹੋਸਪਿਟਲ 'ਚ ਐਡਮਿਟ ਰਹੇ, ਉਹਨਾਂ ਦੇ ਸਟੰਟ ਵੀ ਪਿਆ, ਲੱਖਾਂ ਦੇ ਹਿਸਾਬ ਨਾਲ ਹੋਸਪਿਟਲ ਵਾਲਿਆਂ ਦਾ ਬਿੱਲ ਬਣਿਆ। ਉਸ ਟਾਈਮ ਵੀ ਉਹਨੂੰ ਫੋਨ ਕਰਦਾ ਰਿਹਾ, ਭਾਈ ਉਹ ਪੈਸੇ ਦੇ ਦੇ, ਉਹ ਹਰ ਮਹੀਨੇ ਜਿਹੜੇ ਤੈਨੂੰ ਲੈ ਕੇ ਦਿੱਤੇ ਹੋਏ ਪੈਸੇ ਉਹਦੀ ਵਿਆਜ ਮੈਨੂੰ ਭਰਨੀ ਪੈ ਰਹੀ ਹੈ, ਸਿਰਫ ਤੇਰੇ ਸਿਰਫ ਗੱਲਾਂ 'ਚ ਆਉਣ ਕਰਕੇ। ਇਹ ਕਿਹੜਾ ਕਾਨੂੰਨ ਆ ਜੀ? ਆਪਾਂ ਕਿਸੇ ਵੀ ਇਨਸਾਨ ਨੂੰ ਮਦਦ ਵੀ ਕਰੀਏ, ਪੈਸੇ ਉਹ ਲਵੇ ਤੇ ਇਹਦੀ ਵਿਆਜ ਆਪਾਂ ਭਰੀਏ। ਉਹ ਬੰਦੇ ਦੀ ਇਹ ਮਤਲਬ ਚਾਲ ਚੱਲਣ ਜਿਹੜੇ ਆ ਬਦਲਦੇ ਦੇ ਬਦਲਦੇ ਰਹੇ। ਮੇਰੀ ਮਾਤਾ ਜੀ ਦਾ ਭੋਗ ਵੀ ਪੈ ਗਿਆ। ਉਸ ਤੋਂ ਬਾਅਦ ਉਹਦੇ ਮੈਂ ਪਿੰਡ ਗਿਆ। ਪਿੰਡ ਜਾਣ ਤੋਂ ਬਾਅਦ ਹਾਸੇ ਦੀ ਗੱਲ ਦੱਸਦਾ, ਉਹਦੇ ਘਰਦਿਆਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਮਾਤਾ ਬਜ਼ੁਰਗ ਸੀ ਉਹਨਾਂ ਦੀ, ਬਾਹਰ ਆਈ। ਜਦੋਂ ਬਾਹਰ ਆਈ ਤਾਂ ਮੈਂ ਕਿਹਾ, ਮਾਤਾ ਜੀ ਸਤਿ ਸ਼੍ਰੀ ਅਕਾਲ ਜੀ, ਅਤੇ ਉਸ ਵਿਅਕਤੀ ਵਿਸ਼ੇਸ਼ ਦਾ ਨਾਂ ਲੈ ਕੇ ਗੱਲ ਕੀਤੀ ਤਾਂ ਉਹ ਮਾਤਾ ਜੀ ਕਹਿੰਦੀ ਉਹ ਘਰ ਨਹੀਂ ਹੈਗਾ। ਮੈਂ ਕਿਹਾ ਬੱਚੇ ਹੋਣਗੇ, ਘਰ ਦੇ ਹੋਣਗੇ, ਬੁਲਾਇਓ ਮਾੜਾ ਜਿਹਾ, ਮੇਰਾ ਫੋਨ ਨਹੀਂ ਚੱਕ ਰਿਹਾ, ਕੀ ਗੁਨਾਹ ਹੋ ਗਿਆ? ਉਹਨੇ ਨਾਲ ਹੀ ਦਰਵਾਜ਼ਾ ਬੰਦ ਕਰਤਾ। ਗਰਮੀਆਂ ਦੇ ਦਿਨਾਂ ਵਿੱਚ ਤੁਹਾਨੂੰ ਘਰ ਗਏ ਨੂੰ ਦਸ ਤੋਂ ਪੰਦਰਾਂ ਕਿਲੋਮੀਟਰ ਦੂਰ ਜਾਓ, ਉਹਦੀ ਮਦਦ ਵੀ ਕਰੋ, ਦਰਵਾਜ਼ਾ ਬੰਦ ਕਰ ਦੇ, ਤੁਹਾਡੇ 'ਤੇ ਕੀ ਮਹਿਸੂਸ ਹੋਊਗਾ? ਫਿਰ ਉਸ ਤੋਂ ਬਾਅਦ ਉਹਦੇ ਪੜੋਸ ਵਿੱਚ ਬੈਠੇ ਨਾਲ ਦੇ ਗੁਆਂਢੀ ਨੂੰ ਖੜਕਾਇਆ ਵੀ ਜਦੋਂ ਇਹ ਜਨਾਬ ਘਰ ਆ ਜੇ ਤੇ ਸਾਡਾ ਸੁਨੇਹਾ ਦੇ ਦਿਓ ਵੀ ਸਾਡੀ ਕੀ ਗਲਤੀ ਹੋ ਗਈ। ਉਹਨੇ ਪੁੱਛਿਆ ਕੀ ਗੱਲਬਾਤ ਆ, ਅਸੀਂ ਫਿਰ ਦੱਸਿਆ ਪੈਸਿਆਂ ਦਾ ਲੈਣ ਦੇਣ। ਦਿਮਾਗ 'ਚ ਆਇਆ, ਉਹਨਾਂ ਦੇ ਇੱਕ ਗਲੀ ਵਿੱਚ ਗੁਆਂਢੀ ਸੀ ਇੱਕ, ਮੇਰੇ ਕਿਸੇ ਖਾਸ ਬੰਦੇ ਦਾ ਵਾਕਫ ਸੀ। ਮੈਂ ਕਿਹਾ ਚੱਲ ਉਹਨੂੰ ਸੁਨੇਹਾ ਦੇ ਦਿੰਦੇ। ਪਤਾ ਲੱਗਿਆ ਕਿ ਉਹਦਾ ਉਹਦੇ ਨਾਲ ਵੀ ਬੋਲਚਾਲ ਨਹੀਂ ਹੈਗਾ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਬੋਲਚਾਲ ਨਹੀਂ ਹੈਗਾ ਤਾਂ ਮੇਰਾ ਸੁਨੇਹਾ ਕੌਣ ਦਊਗਾ? ਮੈਂ ਤਾਂ ਥੱਕ ਗਿਆ, ਅੱਜ ਉੱਨੀ ਮਹੀਨੇ ਹੋ ਗਏ ਆ ਅਤੇ ਉੱਨੀ ਮਹੀਨੇ ਵਿੱਚ ਸਿਰਫ ਛੇ ਮਹੀਨੇ ਵਿਆਜ ਦਿੱਤਾ, ਤੇਰ੍ਹਾਂ ਮਹੀਨੇ ਵਿਆਜ ਨਹੀਂ ਦਿੱਤਾ। ਉਹ ਤੇਰ੍ਹਾਂ ਮਹੀਨੇ ਮੈਂ ਕੋਲੋਂ ਪੈਸੇ ਭਰ ਰਿਹਾ, ਦਸ ਹਜ਼ਾਰ ਰੁਪਇਆ ਮਹੀਨਾ ਵਿਆਜ ਤਿਆ ਹੋਇਆ ਸੀ। ਉਸ ਇਨਸਾਨ ਦੀ ਮਦਦ ਕਰਦੇ ਕਰਦੇ ਇੱਕ ਲੱਖ ਤੀਹ ਹਜ਼ਾਰ ਮੈਂ ਕੋਲੋਂ ਵਿਆਜ ਦੇ ਦਿੱਤਾ। ਉਸ ਕੁੱਤੇ ਬੰਦੇ ਨੂੰ ਫਿਰ ਵੀ ਸ਼ਰਮ ਨਹੀਂ ਆਈ ਵੀ ਜਿਹੜਾ ਬੰਦੇ ਨੇ ਤੇਰੀ ਇੰਨੀ ਮਦਦ ਕੀਤੀ ਅਤੇ ਤੂੰ ਉਸ ਬੰਦੇ ਨਾਲ ਕੀ ਵਿਵਹਾਰ ਕਰ ਰਿਹਾ, ਫੋਨ ਵੀ ਨਹੀਂ ਚੱਕ ਰਿਹਾ, ਗੱਲਬਾਤ ਵੀ ਨਹੀਂ ਕਰ ਰਿਹਾ। ਫਿਰ ਮੈਂ ਉਸ ਤੋਂ ਬਾਅਦ ਕਿਹਾ ਚਲੋ ਪਿੰਡ ਦੇ ਸਰਪੰਚ ਸਾਹਿਬ ਨੂੰ ਮਿਲਦੇ ਹਾਂ। ਜਦੋਂ ਪਿੰਡ ਦੇ ਸਰਪੰਚ ਸਾਹਿਬ ਤੋਂ ਗਏ, ਉਹ ਮਿਲੇ ਨਹੀਂ। ਰਾਸਤੇ 'ਚ ਇੱਕ ਚੌਂਕੀਦਾਰ ਮਿਲਿਆ। ਉਹ ਚੌਂਕੀਦਾਰ ਨੇ ਪੁੱਛਿਆ ਮੈਨੂੰ, ਦੱਸਿਆ ਪੈਸੇ ਦਾ ਲੈਣ ਦੇਣ, ਅਤੇ ਮੈਂ ਵਾਪਸ ਆ ਗਿਆ। ਫਿਰ ਉਸ ਬੰਦੇ ਦਾ ਫੋਨ ਆ ਰਿਹਾ ਜਿਹੜਾ ਮੇਰੇ ਫੋਨ ਨਹੀਂ ਚੱਕ ਰਿਹਾ ਸੀ। ਇੱਕ ਦੋ ਮਿੰਟਾਂ 'ਚ ਹੀ ਉਹ ਫੋਨ ਕਰ ਰਿਹਾ ਕਿ ਤੁਸੀਂ ਮੇਰੇ ਪਿੰਡ ਆਣ ਕੇ ਪੰਚਾਇਤ ਇਕੱਠੀ ਕਰ ਰਹੇ ਆ, ਜਨਾਨੀਆਂ ਇਕੱਠੀਆਂ ਕਰਕੇ ਰੌਲਾ ਪਾ ਰਹੇ, ਪੈਸੇ ਮੈਂ ਦੇਣੇ ਆ ਜਾਂ ਪਿੰਡ ਵਾਲਿਆਂ ਦੇਣੇ ਆ? ਅਤੇ ਮੈਨੂੰ ਗਲਤ ਸ਼ਬਦ ਨਾਲ ਬੋਲਿਆ ਉਹ। ਅਤੇ ਮੈਂ ਕਿਹਾ ਮੇਰੀ ਗੱਲ ਸੁਣ ਲਾ, ਆਪਣੀ ਜ਼ਬਾਨ ਆਪਣੇ ਕੋਲ ਰੱਖ, ਮੈਨੂੰ ਤੂੰ ਖਰਾਬ ਕੀਤਾ, ਮੈਂ ਹੁਣ ਆਣ ਕੇ ਪੈਸੇ ਲੈਣੇ, ਮੈਂ ਤੁਹਾਨੂੰ ਪਿੰਡ ਵਾਲਿਆਂ ਨੂੰ ਕਹਿ ਸਕਦਾ ਤਾਂ ਆਂਢੀ ਗੁਆਂਢੀ ਨੂੰ ਕਹੂੰਗਾ ਵੀ ਪੈਸੇ ਨਹੀਂ ਦੇ ਰਿਹਾ, ਠੀਕ ਆ। ਅਤੇ ਜਦ ਕਿ ਉਸ ਤੋਂ ਬਾਅਦ ਵਿੱਚ ਉਹ ਬੰਦਾ ਮੈਨੂੰ ਧਮਕੀ ਦੇ ਰਿਹਾ ਕਿ ਕਾਨੂੰਨੀ ਕਾਰਵਾਈ 'ਤੇ ਤੁਹਾਡੇ 'ਤੇ ਮਾਨਹਾਨੀ ਦਾ ਦਰਜ ਪਰਚਾ ਦਰਜ ਕਰਾ ਦੂੰਗਾ, ਤੁਹਾਡੇ 'ਤੇ ਐਲੀਗੇਸ਼ਨ ਲਾ ਦੂੰਗਾ, ਪਤਾ ਨਹੀਂ ਕੀ ਕੀ ਐਵੀਡੈਂਸ ਇਕੱਠੇ ਕਰਕੇ ਬੈਠਾ ਜਾਂ ਝੂਠੇ ਬਣਾ ਕੇ ਬੈਠਾ, ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰਗਾ। ਇਹ ਵੀਡੀਓ ਮੈਂ ਤਾਂ ਬਣਾ ਰਿਹਾ। ਹੁਣ ਉਸ ਇਨਸਾਨ ਦੀ ਜਦੋਂ ਮੈਂ ਮਤਲਬ ਮਹੀਨਾ ਫਿਰ ਕੋਈ ਵਿੱਚ ਬੰਦਾ ਜਿਹਨੇ ਮਿਲਾਇਆ ਸੀ ਉਹ ਪੈ ਗਿਆ, ਮਹੀਨਾ ਫਿਰ ਉੱਥੇ ਅਜੇ ਤੱਕ ਪੈਸੇ ਨਹੀਂ ਮਿਲੇ, ਤਾਂ ਮੈਂ ਪੁਲਿਸ ਕੰਪਲੇਂਟ ਕੀਤੀ ਹੋਈ ਆ, ਠੀਕ ਆ। ਹਜੇ ਤੱਕ ਮੈਨੂੰ ਪ੍ਰਸ਼ਾਸਨ 'ਤੇ ਤਾਂ ਉਮੀਦ ਆ ਮੈਨੂੰ ਇਨਸਾਫ ਮਿਲੂਗਾ, ਕਾਨੂੰਨੀ ਤੌਰ ਉੱਤੇ ਵੀ ਮੈਨੂੰ ਵਿਸ਼ਵਾਸ ਹੈ ਕਿ ਮੈਨੂੰ ਸਭ ਕੁਝ ਮਿਲੂਗਾ, ਵਿਆਜ ਸਮੇਤ ਪੈਸੇ ਮਿਲਣਗੇ, ਕਿਉਂਕਿ ਉਹਦੇ ਘਰ ਦੇ ਪੇਪਰ, ਸਟਾਮ, ਚੈੱਕ। ਮੈਂ ਤੁਹਾਨੂੰ ਦੱਸ ਰਿਹਾ ਕਿ ਅੱਜ ਕੱਲ੍ਹ ਲੋਕੀ ਇੰਨਾ ਕੁਛ ਦੇਣ ਤੋਂ ਬਾਅਦ ਵੀ ਡਰਦੇ ਨਹੀਂ ਹੈ ਅਤੇ ਕਹਿੰਦੇ ਆ ਜੀ ਕਾਨੂੰਨ ਦੇ ਵਿੱਚ ਨਵਾਂ ਰੂਲ ਆਇਆ ਕਿ ਤੁਸੀਂ ਪੈਸੇ ਦੇਣ ਤੋਂ ਬਾਅਦ ਕਿਸੇ 'ਤੇ ਪ੍ਰੈਸ਼ਰ ਨਹੀਂ ਪਾ ਸਕਦੇ, ਕਿਸੇ ਦੇ ਘਰ ਜਾ ਕੇ ਲੈ ਨਹੀਂ ਸਕਦੇ। ਮੈਂ ਮਾਨਯੋਗ ਅਦਾਲਤ ਅਤੇ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਸਾਹਿਬ ਜੀ ਨੂੰ ਪੁੱਛਦਾ ਵਾਂ ਕਿ ਕਾਨੂੰਨ 'ਚ ਕੁਛ ਇਸ ਤਰ੍ਹਾਂ ਦਾ ਵੀ ਆਇਆ ਵਾ ਕਿ ਲੋਕੀ ਪੈਸੇ ਲੈ ਕੇ, ਜਿਹੜੇ ਬੰਦਿਆਂ ਨੇ ਪੈਸੇ ਦਿੱਤੇ ਹੁੰਦੇ ਆ, ਉਹ ਕੀ ਚੱਲ ਕਿਸੇ ਦੇ ਘਰ ਜਾ ਜਾ ਨਹੀਂ ਸਕਦੇ ਜਾਂ ਫੋਨ ਨਹੀਂ ਕਰ ਸਕਦੇ ਜਾਂ ਪੰਚਾਇਤ 'ਚ ਨਹੀਂ ਕਹਿ ਸਕਦੇ, ਠੀਕ ਹੈ, ਅਤੇ ਥਾਣੇ ਚੌਂਕੀਆਂ ਵਿੱਚ ਤਾਂ ਬੰਦਾ ਬਾਅਦ ਵਿੱਚ ਜਾਂਦਾ ਨਾ, ਪਹਿਲਾਂ ਕਾਨੂੰਨੀ ਤੌਰ 'ਤੇ ਹੀ ਕਰਦਾ ਗੱਲ। ਦੇਖੋ, ਇਹ ਵੀਡੀਓ ਮੇਰੀ ਬਣਾਉਣ ਦਾ ਮਤਲਬ ਇਹ ਆ, ਇਹ ਜ਼ਿੰਦਗੀ ਦੀ ਸੱਚਾਈ ਆ। ਦੇਖੋ, ਅੱਜ ਕੱਲ੍ਹ ਬਹੁਤੇ ਸ਼ਰੀਫ ਨਾ ਬਣਿਓ, ਐਵੇਂ ਨਾ ਹਰ ਗੱਲ 'ਤੇ ਅੱਗੇ ਹੋ ਕੇ ਲੋਕਾਂ ਦੀ ਮਦਦ ਕਰੋ, ਠੀਕ ਹੈ। ਜੇ ਕਿਸੇ ਦੀ ਮਦਦ ਕਰਨੀ ਆ ਤਾਂ ਤੁਸੀਂ ਵਕੀਲ ਬੁਲਾਓ, ਵਕੀਲ ਦੇ ਕੋਲੋਂ ਟੋਟਲ ਡਾਕੂਮੈਂਟ ਸਾਈਨ ਕਰਾ ਕੇ, ਵਕੀਲ ਦੀ ਫੀਸ ਦੇ ਕੇ, ਚਾਹੇ ਤੁਸੀਂ ਆਪਣੇ ਪੈਸੇ ਉਧਾਰ ਦਿੰਦੇ ਆ, ਚਾਹੇ ਤੁਸੀਂ ਕਿਸੇ ਦੇ ਲੈ ਕੇ ਦਿੰਦੇ ਆ, ਕਾਨੂੰਨੀ ਕਾਰਵਾਈ ਪੂਰੀ ਕਰਕੇ ਦਿਓ। ਨਹੀਂ ਤਾਂ ਇਹ ਜਿਹੇ ਲੋਕਾਂ ਦੇ ਨਾਲ ਬਾਅਦ ਵਿੱਚ ਨਾ ਲੜਾਈ ਝਗੜਾ, ਟੈਨਸ਼ਨਬਾਜ਼ੀ ਹੋ ਜਾਂਦੀ ਹੈ। ਮੈਂ ਸ਼ੂਗਰ ਦਾ ਪੇਸ਼ੈਂਟ ਹਾਂ ਅਤੇ ਮੇਰੇ ਕੋਲ ਆਪਣੇ ਮਾਤਾ ਜੀ ਦੇ ਮਰਨ ਤੋਂ ਬਾਅਦ ਹੋਰ ਮੈਨੂੰ ਘਰ ਦੀਆਂ ਬਹੁਤ ਟੈਨਸ਼ਨਾਂ ਸੀ, ਇਹ ਮੈਨੂੰ ਫਰੀ ਦੀ ਟੈਨਸ਼ਨ ਪਈ ਹੋਈ ਆ। ਦੋ ਲੱਖ ਰੁਪਇਆ ਇੱਕ ਦਿੱਤਾ ਉੱਨੀ ਮਹੀਨੇ ਪਹਿਲਾਂ, ਉਹਦੀ ਵਿਆਜ ਇੱਕ ਲੱਖ ਤੀਹ ਹਜ਼ਾਰ ਬਣ ਚੁੱਕੀ ਆ। ਤਿੰਨ ਲੱਖ ਤੀਹ ਹਜ਼ਾਰ ਅੱਜ ਦੀ ਡੇਟ 'ਚ ਲੈਣਾ, ਅੱਗੋਂ ਦੇਖੋ ਮਹੀਨਾ ਲਾਉਂਦਾ, ਵੀਹ ਦਿਨ ਲਾਉਂਦਾ, ਉਹਦੀ ਵਿਆਜ ਜੁੜ ਕੇ ਕੀ ਹੁੰਦੀ ਹੈ। ਬਚੋ ਇਹੋ ਜਿਹੇ ਲੋਕਾਂ ਤੋਂ, ਬਚੋ ਇਹੋ ਜਿਹੇ ਲੋਕਾਂ ਤੋਂ। ਰੱਬ ਸਭ ਦਾ ਭਲਾ ਕਰੇ, ਖੁਸ਼ ਰਹੋ ਜੀ।